ਪੰਜਾਬ ਸਰਕਾਰ ਇੱਕ ਨਵੀਂ ਪਾਲਿਸੀ ਲੈ ਕੇ ਆਈ ਆ, ਲੈਂਡ ਪੂਲਿੰਗ ਪਾਲਿਸੀ, ਜਿਹੜੀ ਹਾਈ ਕੋਰਟ ਨੇ ਚਾਰ ਹਫ਼ਤਿਆਂ ਵਾਸਤੇ ਜਿਹਦੇ ਤੇ ਰੋਕ ਲਾਤੀ। ਉਹ ਲੈਂਡ ਪੂਲਿੰਗ ਪਾਲਿਸੀ ਆ ਕਿ ਪੰਜਾਬ ਨੂੰ ਡਿਵੈਲਪ ਕਰਨਾ, ਪੰਜਾਬ ਦੇ ਵਿੱਚ ਨਵੀਆਂ ਅਰਬਨ ਸਟੇਟਾਂ ਵਸਾਈ ਜਾਣਗੀਆਂ, ਇਹਦੇ ਨਾਲ ਪੰਜਾਬ ਦੀ ਜਿਹੜੀ ਆਰਥਿਕ ਤਰੱਕੀ ਹੈ ਇਹਨੂੰ ਵੀ ਹੁਲਾਰਾ ਮਿਲੂਗਾ ਤੇ ਜਿਹੜੀਆਂ ਗੈਰ ਕਾਨੂੰਨੀ ਕਲੋਨੀਆਂ ਪੰਜਾਬ 'ਚ ਕੱਟੀਆਂ ਜਾਂਦੀਆਂ ਨੇ, ਇਹ ਗੈਰ ਕਾਨੂੰਨੀਆਂ ਕਲੋਨੀਆਂ ਰੋਕੀ ਜਾਣਗੀਆਂ। ਤੇ ਇਸ ਲੈਂਡ ਪੂਲਿੰਗ ਪਾਲਿਸੀ ਦਾ ਜਿੱਥੇ ਇੱਕ ਪਾਸੇ ਕਿਸਾਨ ਜਥੇਬੰਦੀਆਂ ਵਿਰੋਧ ਕਰ ਰਹੀਆਂ ਨੇ, ਜਿਹੜਾ ਉਹਨਾਂ ਦਾ ਕਰਨਾ ਬਣਦਾ, ਤੇ ਇਹਦੇ ਨਾਲੋਂ ਨਾਲ ਸਿਆਸੀ ਧਿਰਾਂ ਆਪਣਾ ਰੋਸ ਪ੍ਰਦਰਸ਼ਨ ਕਰ ਰਹੀਆਂ ਨੇ। ਪਹਿਲਾਂ ਕਾਂਗਰਸ ਤੇ ਹੁਣ ਸ਼੍ਰੋਮਣੀ ਅਕਾਲੀ ਦਲ ਧਰਨੇ ਦੇ ਰਿਹਾ। ਬਠਿੰਡਾ ਦੇ ਵਿੱਚ ਦਿੱਤਾ ਤੇ ਲੁਧਿਆਣਾ ਤੋਂ ਸ਼ੁਰੂ ਕੀਤਾ, ਮੋਹਾਲੀ ਦੇ ਵਿੱਚ ਦਿੱਤਾ ਤੇ ਅੱਜ ਗਿਆਰਾਂ ਤਰੀਕ ਨੂੰ ਪਟਿਆਲਾ ਦੇ ਬਾਹਰ ਧਰਨਾ ਦਿੱਤਾ ਜਾ ਰਿਹਾ, ਜਿਹੜੀ ਪਟਿਆਲਾ ਦੀ ਪੁੱਡਾ ਅਥਾਰਟੀ ਹੈ ਜਿਹਦੇ ਰਾਹੀਂ ਜ਼ਮੀਨਾਂ ਅਕਵਾਇਰ ਕੀਤੀ ਜਾਣੀਆਂ ਨੇ। ਆਮ ਆਦਮੀ ਪਾਰਟੀ ਕਹਿ ਰਹੀ ਹੈ ਕਿ ਕਾਨੂੰਨ ਬੜਾ ਵਧੀਆ, ਤੁਸੀਂ ਆਪਣੀ ਜ਼ਮੀਨਾਂ ਦੇ ਦਿਓ, ਜ਼ਮੀਨਾਂ ਦਾ ਰੇਟ ਵੱਧ ਜਾਣਗੇ ਤੇ ਫਿਰ ਤੁਹਾਨੂੰ ਵਧੀ ਹੋਈ ਜ਼ਮੀਨ ਦੇ ਰੇਟ ਦੇ ਵਿੱਚੋਂ ਪਲਾਟ ਕੱਟ ਕੇ ਦੇਵਾਂਗੇ। ਪਰ ਅਕਾਲੀ ਦਲ ਕਹਿ ਰਿਹਾ ਕਿ ਇਹ ਧੋਖਾ ਲੈਂਡ ਪੂਲਿੰਗ ਪਾਲਿਸੀ। ਮੇਰੇ ਨਾਲ ਯੂਥ ਅਕਾਲੀ ਦਲ ਦੇ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਨੇ, ਜਿਹੜਾ ਆਪਣਾ ਇੱਕ ਵੱਡਾ ਕਾਫਲਾ ਲੈ ਕੇ ਸੁਖਬੀਰ ਸਿੰਘ ਬਾਦਲ ਹੋਰਾਂ ਦਾ ਜਿਹੜਾ ਪ੍ਰੋਗਰਾਮ ਹੈ ਪਟਿਆਲਾ 'ਚ, ਉਹਦੇ 'ਚ ਸ਼ਮੂਲੀਅਤ ਕਰਨ ਜਾ ਰਹੇ ਨੇ। ਝਿੰਜਰ ਸਾਹਿਬ, ਸਵਾਗਤ ਹੈ ਸਭ ਤੋਂ ਪਹਿਲਾਂ ਤੁਹਾਡਾ।
ਧੰਨਵਾਦ ਜੀ, ਧੰਨਵਾਦ।
ਜੀ। ਵਿਰੋਧ ਕਰ ਰਹੇ ਹੋ ਲੈਂਡ ਪੂਲਿੰਗ ਪਾਲਿਸੀ ਦਾ?
ਵਿਰੋਧ ਵੀ ਕਰ ਰਹੇ ਹਾਂ ਤੇ ਸੰਘਰਸ਼ ਵੀ ਲੜ ਰਹੇ ਹਾਂ। ਗੱਲ ਇਹ ਹੈ ਵੀ ਇਹ ਤਾਂ ਕਹਿੰਦੇ ਬਾਰਾਂ ਸੌ ਗਜ ਦਾ ਪਲਾਟ ਦੇਵਾਂਗੇ, ਬਾਕੀ ਜ਼ਮੀਨ ਸਾਡੀ, ਲੋਨ ਲੈ ਕੇ ਜਾਵਾਂਗੇ, ਪਰ ਇੰਨੀ ਸੁਖਾਲੀ ਨਹੀਂ ਜ਼ਮੀਨ ਸਾਡੀ ਲੈ ਕੇ ਜਾ ਸਕਦੇ। ਇੱਥੇ ਪੰਜਾਬੀ ਹਿੱਕ ਡਾਹ ਕੇ ਲੜਾਈ ਲੜਦੇ ਨੇ ਤੇ ਆਪਣੀ ਜ਼ਮੀਨ ਪਿੱਛੇ ਮਰਨ ਮਰਾਉਣ ਤੱਕ ਜਾਂਦੇ ਨੇ, ਹਿੱਕ ਡਾਹ ਕੇ ਲੜਨਗੇ। ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਲੈਂਡ ਪੂਲਿੰਗ ਜਿਹੜੀ ਲੈਂਡ ਗ੍ਰੈਬਿੰਗ ਪਾਲਿਸੀ ਜਿਹੜੀ ਲਿਆਂਦੀ ਹੈ, ਜ਼ਮੀਨਾਂ ਨੂੰ ਸਾਡੀ ਖਾਣ ਵਾਲੀਆਂ ਨਹੀਂ, ਇਹ ਪਾਲਿਸੀ ਦੇ ਖਿਲਾਫ ਸੁਖਬੀਰ ਸਿੰਘ ਬਾਦਲ ਝੰਡਾ ਹੋ ਕੇ ਲੜ ਰਹੇ ਨੇ। ਪੂਰਾ ਸਮੁੱਚਾ ਪੰਜਾਬ ਉਹਦੇ ਨਾਲ ਲੜ ਰਿਹਾ, ਸ਼੍ਰੋਮਣੀ ਅਕਾਲੀ ਦਲ ਦੇ ਆਗੂ ਵਰਕਰ ਲੜ ਰਹੇ ਨੇ। ਲੁਧਿਆਣੇ ਧਰਨਾ ਲਾਇਆ, ਮੋਹਾਲੀ ਲਾਇਆ, ਬਠਿੰਡੇ ਲਾਇਆ, ਅੱਜ ਪਟਿਆਲੇ ਵਿਖੇ ਆ, ਜਿੱਥੇ ਪੂਰੇ ਪਟਿਆਲੇ ਜ਼ਿਲ੍ਹੇ ਦੇ ਵਿੱਚੋਂ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਸੰਗਤ ਪਹੁੰਚ ਰਹੀ ਹੈ, ਉੱਥੇ ਹਲਕਾ ਘਨੌਰ ਦੇ ਵਿੱਚੋਂ ਪਿੰਡ-ਪਿੰਡ ਤੋਂ ਜਿਹੜੀ ਸੰਗਤ ਹੈ ਉਹ ਇਸ ਧਰਨੇ ਦੇ ਵਿੱਚ ਪਹੁੰਚਣ ਲਈ ਤੁਸੀਂ ਦੇਖੋ ਵਹੀਰਾਂ ਘੱਤ ਕੇ ਆ ਰਹੀ ਹੈ। ਤੁਸੀਂ ਦੇਖੋ ਵੀ ਆਪਣੇ ਸਾਧਨਾਂ ਤੇ ਕਾਰਾਂ, ਜੀਪਾਂ, ਮੋਟਰਸਾਈਕਲ, ਬੱਸਾਂ ਜਿਹੜੀਆਂ ਤੇ ਮਿੰਨੀ ਬੱਸਾਂ ਕਿੰਨੇ ਬੜੇ ਕਾਫਲੇ ਦੇ ਨਾਲ ਆ ਰਹੀਆਂ। ਇਹਦਾ ਇੱਕ ਰੋਸ ਹੈ ਹਲਕੇ ਘਨੌਰ ਦਾ, ਇੱਕ ਵੱਖਰਾ ਹੈ। ਆ ਤਾਂ ਪਟਿਆਲੇ ਜ਼ਿਲ੍ਹੇ ਵਿੱਚੋਂ ਹੀ ਰਹੇ ਨੇ, ਪਰ ਘਨੌਰ ਹਲਕੇ ਦੇ ਵਿੱਚ ਵਿਲੱਖਣਤਾ ਇਹ ਹੈ ਕਿ ਪਿਛਲੇ ਸਮੇਂ ਦੇ ਵਿੱਚ ਕਿਸਾਨਾਂ ਦਾ ਜਿਹੜਾ ਧਰਨਾ ਇੱਕ ਚੱਲਿਆ, ਜਿਹੜਾ ਰਸਤਾ ਹਰਿਆਣਾ ਪੁਲਿਸ ਨੇ ਰੋਕਿਆ ਹੋਇਆ ਸੀ ਸ਼ੰਭੂ, ਜਿਹੜਾ ਸ਼ੰਭੂ ਬਾਰਡਰ ਧਰਨਾ ਸੀ, ਉਹ ਪੁਲਿਸ ਰਾਤ ਨੂੰ ਪੰਜਾਬ ਪੁਲਿਸ ਦੇ ਪਟਿਆਲੇ ਜ਼ਿਲ੍ਹੇ ਦੇ ਵਿੱਚੋਂ ਹਲਕਾ ਘਨੌਰ ਚ ਆਉਂਦਾ ਸ਼ੰਭੂ, ਤੇ ਉੱਥੋਂ ਧਰਨਾ ਚੁਕਾਇਆ ਜਾਂਦਾ। ਧਰਨਾ ਨਹੀਂ ਇਕੱਲਾ ਚੱਕਿਆ ਜਾਂਦਾ, ਕਿਸਾਨਾਂ ਦੀਆਂ ਟਰਾਲੀਆਂ ਚੋਰੀ ਹੁੰਦੀਆਂ ਨੇ, ਸਟੋਪ, ਮੰਜੇ, ਗੱਦੇ, ਮਤਲਬ ਚਾਲੀ ਚਾਲੀ ਰੁਪਏ ਵਾਲੇ ਚਾਦਰਾਂ ਤੱਕ ਚੱਕ ਕੇ ਲੈ ਗਏ, ਇਹ ਇਹ ਸਿਲੰਡਰ ਚੱਕ ਲੈ ਚੱਕ ਕੇ ਲੈ ਗਏ। ਇਹ ਇਹ ਇੱਥੋਂ ਜਿਹੜੀ ਇੱਥੋਂ ਹੀ ਜਿਹੜਾ ਨਾਮ ਸ਼ੁਰੂ ਹੋਇਆ ਆਮ ਆਦਮੀ ਪਾਰਟੀਆਂ ਦੇ ਪੰਜਾਬ ਦੇ ਵਿੱਚ ਕਿ ਟਰਾਲੀ ਚੋਰ ਪਾਰਟੀ, ਇੱਥੋਂ ਹੀ ਨਾਮ ਲੱਗਿਆ। ਇਹ ਉਹ ਹਲਕਾ ਘਨੌਰ, ਤੇ ਘਨੌਰ ਹਲਕੇ ਦੇ ਵਿੱਚੋਂ ਜਿਵੇਂ ਅੱਜ ਹਜ਼ਾਰਾਂ ਦੀ ਤਾਦਾਦ ਚੋਂ ਸੰਗਤ ਵਹੀਰਾਂ ਘੱਤ ਕੇ ਉਰੇ ਪਹੁੰਚ ਰਹੀ ਹੈ, ਉਹਦਾ ਇੱਕ ਕਾਰਨ ਹੈ ਰੋਸ ਹੈ। ਇਹ ਦੱਸ ਰਹੇ ਨੇ ਕਿ ਸਾਡੇ ਨਾਲ ਜੋ ਕਰੋਗੇ ਤਾਂ ਭਾਈ ਅਸੀਂ ਉਹਦਾ ਬਦਲਾ ਲਵਾਂਗੇ। ਸੋ ਮੈਂ ਸਮਝਦਾ ਕਿ ਇਹ ਐਡਾ ਵੱਡਾ ਇਕੱਠ ਹਲਕਾ ਘਨੌਰ ਦੇ ਵਿੱਚੋਂ ਹਜ਼ਾਰਾਂ ਦੀ ਤਾਦਾਦ 'ਚ ਜਾਣਾ, ਇਹ ਇੱਕ ਸੰਕੇਤ ਹੈ ਪੂਰੇ ਪੰਜਾਬ ਦੇ ਵਿੱਚ ਕਿ ਧੱਕੇ ਦੇ ਖਿਲਾਫ ਅਸੀਂ ਡਟ ਕੇ ਲੜਾਂਗੇ। ਸੋ ਮੈਂ ਸਮਝਦਾ ਕਿ ਆਮ ਆਦਮੀ ਪਾਰਟੀ ਨੂੰ ਸਬਕ ਹੁਣ ਲੈਣਾ ਚਾਹੀਦਾ, ਇਹ ਪਾਲਿਸੀ ਵਾਪਸ ਕਰਨੀ ਚਾਹੀਦੀ ਆ, ਨਹੀਂ ਇਹਨਾਂ ਨੂੰ ਜਿਹੜੀ ਆ ਮੂੰਹ ਦੀ ਖਾਣੀ ਪੈਣੀ ਆ।
ਪਰ ਆਮ ਆਦਮੀ ਪਾਰਟੀ, ਜਿਵੇਂ ਆਮ ਆਦਮੀ ਪਾਰਟੀ ਪਾਲਿਸੀ ਲੈ ਕੇ ਆਈ, ਪਾਲਿਸੀ ਦਾ ਜਦੋਂ ਵਿਰੋਧ ਹੋਇਆ ਕੈਬਨਿਟ ਦੇ ਵਿੱਚੋਂ ਮੰਤਰੀਆਂ ਨੇ ਤੇ ਕਈ ਜਿਹੜੇ ਸਪੋਕਸਪਰਸਨ ਨੇ ਪਾਰਟੀ ਦੇ, ਉਹਨਾਂ ਨੇ ਤਾਂ ਕਿਹਾ ਕਿ ਪਾਲਿਸੀ ਬੜੀ ਵਧੀਆ, ਇਹਦੇ 'ਚ ਖਾਮੀਆਂ ਕੋਈ ਨਹੀਂ।
ਕਿਹੜੇ ਹਿਸਾਬ ਨਾਲ ਵਧੀਆ? ਕਹਿੰਦੇ ਬਾਰਾਂ ਸੌ ਗਜ ਦਾ ਪਲਾਟ ਦੇਵਾਂਗੇ, ਉਹ ਉਹ ਵੀ ਮਤਲਬ ਉਹਦਾ ਵੀ ਟੈਕਸ ਭਰਿਓ। ਦੂਜਾ ਨੰਬਰ, ਭਗਵੰਤ ਮਾਨ ਕਹਿੰਦਾ ਵੀ ਜਿਹਨੇ ਦੇਣੀ ਆ ਦਿਓ, ਜਿਹਨੇ ਨਹੀਂ ਦੇਣੀ ਆ ਨਾ ਦਿਓ, ਕਹਿੰਦਾ ਕੋਈ ਰੋਕ ਨਹੀਂ ਹੈਗੀ। ਪਰ ਮੈਂ ਦੱਸਣਾ ਚਾਹੁੰਦਾ ਕਿ ਜਿਹੜਾ ਨਹੀਂ ਦਊਗਾ, ਮੋਟਰ ਦਾ ਕੋਠਾ ਵੀ ਨਹੀਂ ਬਣਾ ਸਕਦਾ ਮੁੜ ਕੇ ਆਪਣੀ ਜ਼ਮੀਨ ਦੇ ਵਿੱਚ, ਨਾ ਕੋਈ ਪੈਲਸ, ਨਾ ਕੋਈ ਪੋਲਟਰੀ ਫਾਰਮ। ਮਤਲਬ ਜਦੋਂ ਮੋਟਰ ਦਾ ਕੋਠਾ ਤੱਕ ਬਣਾਉਣ ਦੀ ਆਗਿਆ ਨਹੀਂ ਤਾਂ ਜ਼ਮੀਨ ਕਾਹਦੀ ਰਹਿ ਗਈ ਸਾਡੀ? ਨਾਲੇ ਜ਼ਮੀਨ ਸਾਡੀ, ਇਹ ਕੀ ਲੱਗਦਾ ਜ਼ਮੀਨ ਦਾ? ਇਹ ਦੱਸੂਗਾ ਕਿ ਅਸੀਂ ਜ਼ਮੀਨ ਦੇ ਵਿੱਚ ਕੀ ਬਣਾਉਣਾ, ਕੀ ਨਹੀਂ ਬਣਾਉਣਾ? ਇਹ ਸਰਾਸਰ ਧੱਕਾ, ਬਿਲਕੁਲ ਡਾਕਾ। ਪੈਂਹਠ ਹਜ਼ਾਰ ਏਕੜ ਕਦੇ ਵੀ ਆਬਾਦ ਨਹੀਂ ਕਰ ਸਕਦੀ ਸਰਕਾਰ ਕਿਸੇ ਤਰੀਕੇ ਨਾਲ ਵੀ। ਸਵਾ ਦੋ ਸੌ ਟਾਊਨ ਹੈ ਛੋਟਾ ਪੰਜਾਬ ਦੇ ਵਿੱਚ, ਅਠੱਤਰ ਸੌ ਏਕੜ 'ਚ ਵਸਿਆ ਹੋਇਆ, ਤੇ ਪੈਂਹਠ ਹਜ਼ਾਰ ਏਕੜ ਕਦੋਂ ਆਬਾਦ ਹੋਊਗਾ? ਸੋ ਕਹਿਣ ਦਾ ਮਤਲਬ ਸਿੱਧੀ ਜੇ ਸੁਖਾਲੀ ਗੱਲ ਕਰੀਏ, ਇਹ ਤੋਂ ਲੋਨ ਲੈਣਾ ਦਸ ਵੀਹ ਹਜ਼ਾਰ ਕਰੋੜ ਦਾ, ਖਾ ਕੇ ਛੱਕ ਕੇ ਪਾਰ ਜਾਣਾ, ਜਿਹੜਾ ਅਸੀਂ ਹੋਣ ਨਹੀਂ ਦਿੰਦੇ। ਤੇ ਭਗਵੰਤ ਮਾਨ ਸਿੰਘ ਐਂ ਨੱਠਣ ਨਹੀਂ ਦਿੰਦੇ, ਇਹ ਹਿੱਕ ਡਾਹ ਕੇ ਲੜਾਂਗੇ। ਇੱਥੇ ਵੱਟ ਪਿੱਛੇ ਤਾਂ ਕਤਲ ਹੋ ਜਾਂਦੇ ਨੇ, ਤੂੰ ਇੰਨਾ ਸੁਖਾਲਾ ਸਮਝਦਾ? ਪਿੰਡਾਂ ਦੇ ਵਿੱਚ ਟਕਾਸੂ ਕਲਾਂ ਖੁਰਦ, ਪਹਿਰ ਖੁਰਦ ਕਲਾਂ, ਇਹ ਚਾਰ ਘਨੌਰ ਹਲਕੇ ਦੇ ਪਿੰਡ ਆਉਂਦੇ ਨੇ, ਮਤੇ ਪਾ ਰਹੇ ਨੇ ਪੰਚਾਇਤਾਂ। ਜਿਹੜੀਆਂ ਪੰਚਾਇਤਾਂ ਨੇ ਮਤੇ ਪਾਤੇ ਆ, ਮੇਰੇ ਕੋਲ ਫੋਨ ਤੇ ਵੀ ਪਏ ਨੇ ਮਤੇ ਭੇਜੇ ਹੋਏ ਪੰਚਾਇਤਾਂ ਦੇ, ਜਿਹੜੀਆਂ ਦੇ ਨਹੀਂ ਪਾਏ, ਪਤਾ ਕਿਉਂ? ਵੀਡੀਓ ਸੈਕਟਰੀ ਰਿਕਾਰਡ ਹੀ ਚੱਕ ਕੇ ਭੱਜ ਗਏ, ਰਿਕਾਰਡ ਹੀ ਨਹੀਂ ਦੇ ਰਹੇ। ਇਹ ਹਾਲਾਤ ਨੇ ਘਨੌਰ ਹਲਕੇ ਦੇ, ਮਤੇ ਨਹੀਂ ਪਾਉਣ ਦੇ ਰਹੇ। ਸੋ ਮੈਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ, ਡੀਸੀ ਸਾਹਿਬ, ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦਾ ਕਿ ਇਹ ਇਹ ਇੱਦਾਂ ਤੁਸੀਂ ਪੰਚਾਇਤਾਂ ਨੂੰ ਜੇ ਤੁਸੀਂ ਰਿਕਾਰਡ ਖੋਹ ਕੇ ਪੰਚਾਇਤਾਂ ਦਾ ਸੈਕਟਰੀਆਂ ਤੋਂ ਜੇ ਇੱਦਾਂ ਦਾ ਤੁਸੀਂ ਕੋਈ ਕਾਰਨਾਮਾ ਕਰੋਗੇ, ਅਸੀਂ ਹੋਣ ਨਹੀਂ ਦੇਣਾ, ਅਸੀਂ ਲੜਾਈ ਲੜਾਂਗੇ ਇਹਦੀ। ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀਆਂ ਪੰਚਾਇਤਾਂ ਫਿਰ ਨੂੰ ਇਹ ਮਤੇ ਨਹੀਂ ਪਾਉਣ ਦੇ ਰਹੇ, ਅਸੀਂ ਫਿਰ ਇਹਨਾਂ ਦੇ ਦਫ਼ਤਰਾਂ ਦਾ ਵੀ ਘਿਰਾਓ ਕਰਾਂਗੇ ਜਾ ਕੇ।
ਇੱਕ ਗੱਲ ਹੋਰ ਕਹਿੰਦੀ ਹੈ ਪਾਰਟੀ ਕਿ mafia, land mafia, sand mafia ਤੇ ਹੁਣ ਬਿਲਡਰ ਮਾਫੀਆ, ਕਿ ਜਿਹੜੀ ਪਾਲਿਸੀ ਸ਼੍ਰੋਮਣੀ ਅਕਾਲੀ ਦਲ ਲੈ ਕੇ ਆਇਆ ਸੀ ਲੈਂਡ ਪੂਲਿੰਗ ਪਾਲਿਸੀ, ਉਹਦੇ ਨਾਲੋਂ ਸਾਡੀ ਕਈ ਗੁਣਾ ਇਹ ਬੈਟਰ ਪਾਲਿਸੀ ਆ। ਅਸੀਂ ਜਿਹੜਾ ਬਿਲਡਰ ਮਾਫੀਆ ਇਹਨੂੰ ਬੜਾਵਾ ਨਹੀਂ ਦੇ ਰਹੇ। ਅਸੀਂ ਤਾਂ ਜਿਹੜੀਆਂ ਇਲੀਗਲ ਕਲੋਨੀਆਂ ਕੱਟੀਆਂ ਗਈਆਂ ਸੀ ਸ਼੍ਰੋਮਣੀ ਅਕਾਲੀ ਦਲ ਦੇ ਟਾਈਮ ਜਾਂ ਕਾਂਗਰਸ ਸਰਕਾਰ ਦੇ ਟਾਈਮ, ਉਹਨਾਂ ਨੂੰ ਨੱਥ ਪਾ ਰਹੇ ਹਾਂ। ਕਹਿੰਦੇ ਕਿ ਵੀ ਅਕਾਲੀ ਦਲ ਵੀ ਪਾਲਿਸੀ ਲੈ ਕੇ ਆਇਆ ਸੀ, ਉਹ ਜ਼ਮੀਨਾਂ ਲੁੱਟਣ ਵਾਲੀ ਪਾਲਿਸੀ ਸੀ, ਸਾਡੀ ਪਾਲਿਸੀ ਜ਼ਮੀਨਾਂ ਲੁੱਟਣ ਵਾਲੀ ਨਹੀਂ।
ਅਕਾਲੀ ਦਲ ਕਰਦਾ ਸੀ ਸੌ ਦੋ ਸੌ ਕਿੱਲਾ ਅਕਵਾਇਰ, ਲੋਕ ਬਰਫੀ ਦਾ ਡੱਬਾ ਲੈ ਕੇ ਜਾਂਦੇ ਸੀ ਚੰਡੀਗੜ੍ਹ ਵਾਲੇ ਰਿਸ਼ਤੇਦਾਰਾਂ 'ਚ, ਕੋਈ ਭਾਈ ਵਧਾਈਆਂ, ਕਹਿੰਦੇ ਕਾਹਦੀਆਂ ਜੀ? ਕਹਿੰਦੇ ਸਾਡੀ ਜ਼ਮੀਨ ਅਕਵਾਇਰ ਕਰ ਲਈ ਸਰਕਾਰ ਨੇ। ਵੀਹ ਲੱਖ ਵਾਲਾ ਕਿੱਲੇ ਦਾ ਡੇਢ ਕਰੋੜ ਰੇਟ ਮਿਲਦਾ ਸੀ, ਪੰਜਾਹ ਲੱਖ ਵਾਲੇ ਦਾ ਢਾਈ ਕਰੋੜ ਮਿਲਦਾ ਸੀ। ਲੱਖਾਂ ਦੀ ਜ਼ਮੀਨ ਕਰੋੜਾਂ 'ਚ ਵਿਕੀ ਸੀ ਤੇ ਲੋਕ ਡੱਬੇ ਲੈ ਕੇ ਜਾਂਦੇ ਸੀ ਰਿਸ਼ਤੇਦਾਰੀਆਂ ਦੇ ਵਿੱਚ ਵਿਆਹ ਮੰਗ ਕਿ ਸਾਡੀਆਂ ਜ਼ਮੀਨਾਂ ਅਕਵਾਇਰ ਹੋ ਗਈਆਂ ਆ। ਹੁਣ ਹੁਣ ਤਾਂ ਮਰਨ ਮਰਾਉਣ ਤੱਕ ਬਰੂਦ ਛਾਤੀ ਨਾਲ ਬੰਨੀ ਫਿਰਦੇ ਨੇ ਕਿ ਮਰਾਂਗੇ ਜਾਂ ਮਾਰਾਂਗੇ, ਇੱਥੇ ਤੱਕ ਹਾਲਾਤ ਆਏ ਵੇ ਨੇ। ਤੇ ਜੇ ਐਡਾ ਵੱਡਾ ਰੋਸ ਹੈ ਪਿੰਡਾਂ 'ਚੋਂ, ਫਿਰ ਇਹ ਮਤੇ ਪਵਾ ਕੇ ਦਿਖਾਉਣ, ਇਹ ਪਿੰਡਾਂ ਦੇ ਵਿੱਚੋਂ ਦਿਖਾਉਣ ਕਿਹੜੇ ਆ? ਸਿਰਫ ਜਿਨ੍ਹਾਂ ਦੀਆਂ ਕੋਈ ਇੱਕਾ ਦੁੱਕਾ ਕਿਸੇ ਦੀ ਕੋਈ ਜ਼ਮੀਨ ਨੂੰ ਕੋਈ ਰਸਤਾ ਨਹੀਂ ਲੱਗਦਾ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਜਿਹੜੇ ਇਹਨਾਂ ਨੇ ਮਾੜੇ ਮੋਟੇ ਜਿਹੜੇ ਇਹਨਾਂ ਕੋਲ ਨਾਂ ਗਏ ਨੇ, ਕਿਸੇ ਦੀ ਜ਼ਮੀਨ ਨੂੰ ਕੋਈ ਰਸਤਾ ਨਹੀਂ ਲੱਗਦਾ ਜਾਂ ਕੋਈ ਜ਼ਮੀਨ ਝਗੜੇ ਵਾਲੀ ਹੈ, ਕਿਉਂਕਿ ਮੈਂ ਪਿੰਡਾਂ ਦੇ ਚਾਰ ਪਿੰਡਾਂ 'ਚ ਜਾ ਕੇ ਵੀ ਆਇਆ, ਉੱਥੇ ਜਿਹੜੀ ਮੈਨੂੰ ਗੱਲ ਪਤਾ ਲੱਗੀ, ਉਹ ਕਹਿੰਦੇ ਜੀ ਜੇ ਕਿਸੇ ਦੀ ਜ਼ਮੀਨ ਨੂੰ ਰਸਤਾ ਨਹੀਂ ਜਾਂ ਕਿਸੇ ਦਾ ਕੋਈ ਝਗੜਾ ਵੀ ਕਬਜ਼ਾ ਕਿਸੇ ਕੋਲ ਆ, ਨਾ ਕਿਸੇ ਦੇ ਆ, ਜਾਂ ਕੋਈ ਇਹਨਾਂ ਦੇ ਠੇਕੇਦਾਰਾਂ ਨੇ, ਬਿਲਡਰ ਨੇ ਚੱਕੀ ਹੋਈ ਆ, ਸਿਰਫ ਉਹਨਾਂ ਨੇ ਲਿਖ ਕੇ ਦਿੱਤਾ। ਆਮ ਕਿਸਾਨ ਨੇ ਇੱਕ ਵੀ ਕੋਈ ਦਿਖਾ ਦੋ ਤਾਂ ਤੁਸੀਂ ਜੋ ਮਰਜ਼ੀ ਕਹਿ ਦਿਓ, ਇੱਕ ਵੀ। ਜੇ ਪੰਚਾਇਤਾਂ ਨੇ ਮਤੇ ਪਾਏ ਨੇ, ਕਿਸੇ ਐਵੇਂ ਥੋੜ੍ਹਾ ਪਾਤੇ।
ਤੇ ਮੇਰਾ ਆਖਰੀ ਸਵਾਲ, ਹੁਣ ਤਾਂ ਹਾਈ ਕੋਰਟ ਨੇ ਰੋਕ ਲਾਤੀ ਚਾਰ ਹਫ਼ਤਿਆਂ ਦੇ, ਉਸ ਤੋਂ ਬਾਅਦ ਦੇਖੋ ਕੀ ਬਣਦਾ। ਆਮ ਆਦਮੀ ਪਾਰਟੀ ਕਹਿੰਦੀ ਕਿ ਪਾਲਿਸੀ ਵਧੀਆ, ਤੁਸੀਂ ਇਹ ਸੰਘਰਸ਼ ਕਿੱਥੇ ਤੱਕ ਕਰੋਗੇ?
ਹਲੇ ਧਰਨੇ ਚੱਲ ਰਹੇ ਆ। ਇੱਕ ਤਰੀਕ ਤੋਂ ਅਕਾਲੀ ਦਲ ਨੇ ਪੱਕਾ ਮੋਰਚਾ ਲਾਤਿਆ, ਸੁਖਬੀਰ ਸਿੰਘ ਬਾਦਲ ਜੀ ਨੇ ਐਲਾਨ ਕਰਤਾ ਕਿ ਇੱਕ ਤਰੀਕ ਤੋਂ ਆ ਜਿਹੜੀ ਆਪਣਾ ਆ ਰਹੀ ਹੈ ਹੁਣ, ਇੱਕ ਤਰੀਕ ਤੋਂ ਪੱਕਾ ਮੋਰਚਾ ਮੋਹਾਲੀ ਅੰਬ ਸਾਹਿਬ ਗੁਰਦੁਆਰਾ ਸਾਹਿਬ ਤੋਂ ਮੱਥਾ ਟੇਕ ਕੇ ਅਰਦਾਸ ਕਰਕੇ ਰੋਜ਼ ਚੱਲੇਗਾ ਤੇ ਘੇਰੇਗਾ ਪਤਾ ਕਿਹਨੂੰ? ਪੰਜਾਬ ਦੇ ਸੀਪਰ ਮੁੱਖ ਸੁਪਰ ਮੁੱਖ ਮੰਤਰੀ ਕੇਜਰੀਵਾਲ ਨੂੰ। ਮੋਹਾਲੀ 'ਚ ਕੋਠੀ ਪਾ ਲਈ, ਉਹਦੀ ਜਿਹੜੀ ਕੋਠੀ 'ਚ ਰਹਿਣ ਲੱਗਿਆ ਸੜਕਾਂ ਬੰਦ ਕਰਤੀਆਂ, ਨਾਕੇਬੰਦੀ ਇੰਨੀ ਕਰਤੀ। ਮੈਨੂੰ ਇਹ ਨਹੀਂ ਸਮਝ ਆਉਂਦਾ, ਪੰਜਾਬੀ ਆਪਾਂ ਮੁੱਖ ਮੰਤਰੀ ਭਗਵੰਤ ਮਾਨ ਚੁਣਿਆ ਸੀ, ਦੀ ਟੀਮ ਦਿੱਲੀ ਤੋਂ ਉਰੇ ਆ ਕੇ ਬੈਠੀ ਆ, ਸਾਰਾ ਲਾਣਾ ਉਰੇ ਆ ਕੇ ਬਹਿ ਗਿਆ ਪੰਜਾਬ ਦੇ ਵਿੱਚ। ਪੰਜਾਬ ਨੂੰ ਲੁੱਟ ਰਹੇ ਨੇ, ਬਚਾ ਲਓ ਪੰਜਾਬ ਨੂੰ, ਇਕੱਠੇ ਹੋ ਜਾਓ, ਸ਼੍ਰੋਮਣੀ ਅਕਾਲੀ ਦਲ ਦੇ ਨਾਲ ਝੰਡਾ ਚੱਕ ਕੇ ਖੜੇ ਹੋ ਜਾਓ ਤੇ ਲੜਾਈ ਹਿੱਕ ਡਾਹ ਕੇ ਲੜੀਏ।
ਸੋ ਮੇਰੇ ਨਾਲ ਯੂਥ ਅਕਾਲੀ ਦਲ ਦੇ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਸੀ। ਸ਼੍ਰੋਮਣੀ ਅਕਾਲੀ ਦਲ ਦਾ ਕਹਿਣਾ ਕਿ ਅਸੀਂ ਜ਼ਮੀਨਾਂ ਅਕਵਾਇਰ ਨਹੀਂ ਹੋਣ ਦੇਵਾਂਗੇ ਤੇ ਅਸੀਂ ਇਹਦੇ ਤੇ ਸੰਘਰਸ਼ ਕਰਾਂਗੇ ਵੱਡਾ।